ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਦੁਪਹਿਰ ਦੇ ਡੇਢ ਵਜੇ ਦਾ, ਡੇਢ ਵਜੇ ਵਲੋਗ ਸ਼ੁਰੂ ਕਰ ਰਹੀ ਹਾਂ। ਮੈਂ ਸੌਣ ਦੀ ਟਰਾਈ ਕੀਤੀ, ਮੈਨੂੰ ਨੀਂਦ ਨਹੀਂ ਆਈ ਹੈਗੀ। ਫਿਰ ਮੈਂ ਕਿਹਾ ਚਲੋ ਹੁਣ ਤਾਂ ਮੇਰੇ ਲੰਚ ਦਾ ਟਾਈਮ ਹੋ ਗਿਆ, ਮੈਂ ਲੰਚ ਕਰਦੀ ਹਾਂ। ਤੇ ਮੈਂ ਸੋਚਿਆ ਲੰਚ ਕਰਨ ਤੋਂ ਪਹਿਲਾਂ ਪਹਿਲਾਂ ਆਹ ਰੂਮ ਦੀ ਬੈੱਡ ਸ਼ੀਟ ਚੇਂਜ ਕਰ ਲਾਂ, ਫਿਰ ਲੰਚ ਕਰਕੇ ਉਸ ਤੋਂ ਬਾਅਦ ਕਈ ਨਿੱਕੇ ਨਿੱਕੇ ਕੰਮ ਜਿਹਨੇ ਜਿਹੜੇ ਮੈਂ ਕਰਨੇ ਸ਼ੁਰੂ ਕਰੂੰਗੀ। ਅੱਜ ਸਵੇਰੇ ਮੈਂ ਕੋਈ ਕੰਮ ਨਹੀਂ ਕਰਿਆ, ਮੈਂ ਆਪਦਾ ਬਾਥਰੂਮ ਡੀਪ ਕਲੀਨ ਕੀਤਾ ਸੀ ਤੇ ਇੱਕ ਮੈਂ ਕੁਲਫੀ ਬਣਾਈ ਸੀ, ਉਹ ਵੀਡੀਓ ਦਾ ਕਲਿੱਪ ਮੈਂ ਤੁਹਾਨੂੰ ਅੱਗੇ ਸ਼ੇਅਰ ਕਰ ਦਿੰਦੀ ਹਾਂ। ਅੱਜ ਮੈਂ ਨਾ ਸਿਰ ਨਹਾਤੀ ਸੀ, ਸਿਰ ਨਹਾਉਣ ਤੋਂ ਪਹਿਲਾਂ ਮੈਂ ਕਰੀ ਹੇਅਰ ਆਇਲਿੰਗ। ਹੇਅਰ ਆਇਲਿੰਗ ਕਰੀ ਮੈਂ ਜਿਹੜਾ ਮੈਂ ਆਇਲ ਬਣਾਇਆ ਹੋਇਆ, ਕੜੀ ਪੱਤੇ, ਪਿਆਜ਼, ਕਲੌਂਜੀ ਤੇ ਮੇਥੀ ਦਾਣਾ ਪਾ ਕੇ ਹੈ ਨਾ, ਦੋ ਤਰ੍ਹਾਂ ਦੇ ਆਇਲ ਮੈਂ ਮਿਕਸ ਕਰੇ ਨੇ, ਉਹ ਪਾ ਕੇ ਬਣਾਇਆ ਹੋਇਆ, ਉਹਦੇ ਨਾਲ ਹੇਅਰ ਆਇਲਿੰਗ ਕਰੀ। ਰੈਗੂਲਰ ਕਰ ਰਹੀ ਹਾਂ ਹੁਣ ਮੈਂ ਤਿੰਨ ਚਾਰ ਵਾਰੀਆਂ ਤੋਂ। ਐਂਡ ਫਿਰ ਜਦੋਂ ਮੈਂ ਸਿਰ ਨਹਾ ਲੈਂਦੀ, ਸ਼ੈਂਪੂ ਨਾਲ ਸਿਰ ਨਹਾ ਲਓ, ਉਸ ਤੋਂ ਬਾਅਦ ਮੈਂ ਉਹ ਹੇਅਰ ਕਰੀਮ ਵਗੈਰਾ, ਹੇਅਰ ਮਾਸਕ ਕੁਛ ਨਹੀਂ ਲਾਉਂਦੀ ਹੈਗੀ, ਉਹਨੂੰ ਲਾਉਣਾ ਛੱਡਤਾ। ਐਂਡ ਸਿਰ ਨਹਾਉਣ ਤੋਂ ਬਾਅਦ ਜੋ ਆਪਣੇ ਵਾਲਾਂ 'ਚ ਪਾਣੀ ਨੂੰ ਉਚੜ ਜਾਂਦਾ, ਪਰ ਵਾਲ ਸਟਿਲ ਵੈਟ ਹੁੰਦੇ ਨੇ, ਗਿੱਲੇ ਹੁੰਦੇ ਨੇ, ਹੈ ਨਾ। ਉਦੋਂ ਫਿਰ ਮੈਂ ਬਦਾਮ ਵਾਲਾ ਤੇਲ ਲੈ ਕੇ ਥੋੜ੍ਹਾ ਜਿਹਾ ਫਿੰਗਰਸ ਨਾਲ ਹਲਕਾ ਹਲਕਾ ਐਂ ਝੱਸ ਲਾਉਂਦੀ ਹਾਂ, ਬਹੁਤ ਥੋੜ੍ਹਾ ਥੋੜ੍ਹਾ ਝੱਸ ਲਾਉਂਦੀ ਸਾਰੇ ਸਕੈਲਪ 'ਤੇ, ਅਤੇ ਉਹਦੇ ਨਾਲ ਨਾ ਮੇਰੇ ਫਿਫਟੀ ਪਰਸੈਂਟ ਹੇਅਰ ਫਾਲ ਰੁਕ ਗਈ, ਫਿਫਟੀ ਪਰਸੈਂਟ। ਅੱਗੇ ਜਦੋਂ ਮੈਂ ਵਾਲ ਵਾਹੁੰਦੀ ਇੱਦਾਂ ਨੀਚੇ ਕਰਕੇ ਕੰਘੀ ਕੰਘੀ ਕਰਦੇ ਥੱਲੇ ਫਰਸ਼ 'ਤੇ ਇੰਨਾ ਢੇਰ ਲੱਗ ਜਾਂਦਾ ਵਾਲਾਂ ਦਾ, ਅਤੇ ਹੁਣ ਪੰਜਾਹ ਪਰਸੈਂਟ ਫਰਕ ਰਹਿ ਗਿਆ, ਫਰਕ ਪੈ ਗਿਆ ਹੇਅਰ ਫਾਲ 'ਚ। ਤਿੰਨ ਪਤਾ ਨਹੀਂ ਚਾਰ ਵਾਰੀਆਂ 'ਚ ਹੀ ਇਹ ਮੈਂ ਕੀਤਾ ਗਾ ਅਤੇ ਇੰਨੀ ਹੇਅਰ ਫਾਲ ਮੇਰੀ ਰੁਕ ਗਈ। ਸ਼ੁਕਰ ਹੈ, ਮੈਨੂੰ ਇੰਨਾ ਡਰ ਸੀ ਮੈਂ ਤਾਂ ਗੰਜੀ ਹੋ ਜੂੰਗੀ ਜੇ ਐਂ ਹੋਣ ਲੱਗ ਗਿਆ। ਬਾਕੀ ਚਲੋ ਹੌਲੀ ਹੌਲੀ ਮੈਂ ਰੈਗੂਲਰ ਰੱਖੂੰਗੀ, ਹੋਰ ਘੱਟ ਜੂਗੀ। ਅਤੇ ਜਿਹੜਾ ਬਦਾਮ ਵਾਲਾ ਤੇਲ ਆਪਾਂ ਲਾਉਂਦੇ ਹਾਂ, ਉਸ ਤੋਂ ਬਾਅਦ ਵਾਲਾਂ 'ਚ ਬਾਅਦ ਵਿੱਚ ਤੇਲ ਲਾਉਣ ਦੀ ਲੋੜ ਨਹੀਂ ਰਹਿੰਦੀ ਅਤੇ ਵਾਲ ਵੀ ਨਾ ਦੇਖੋ ਬਹੁਤ ਚਿਪਕੂ ਨਹੀਂ ਲੱਗਦੇ ਹੈਗੇ। ਤਿੰਨ ਚਾਰ ਦਿਨਾਂ ਬਾਅਦ ਆਇਲ ਨਿਕਲ ਆਉਂਦਾ ਹੁੰਦਾ ਹੈ ਨਾ, ਅਤੇ ਵਾਲ ਵੀ ਆਪਣੇ ਇੰਨੇ ਜ਼ਿਆਦਾ ਸੋਫਟ ਸਮੂਥ, ਜਿਵੇਂ ਮੈਂ ਵਾਲਾਂ ਵਿੱਚ ਹੇਅਰ ਕਰੀਮ ਕੁਛ ਵੀ ਨਹੀਂ, ਹੇਅਰ ਸੀਰਮ ਕੁਛ ਵੀ ਨਹੀਂ ਯੂਜ਼ ਕਰਿਆ, ਹੇਅਰ ਸਟ੍ਰੇਟਨਰ ਵੀ ਯੂਜ਼ ਨਹੀਂ ਕਰਿਆ, ਅਤੇ ਵਾਲ ਸਾਰੇ ਵਾਲ ਬਹੁਤ ਜ਼ਿਆਦਾ ਸਮੂਥ ਸੋਫਟ ਹੋ ਜਾਂਦੇ ਨੇਗੇ। ਸੋ ਤੁਸੀਂ ਵੀ ਟਰਾਈ ਕਰਨਾ ਚਾਹੋ ਕਰ ਸਕਦੇ ਹੋ, ਮੈਂ ਤਾਂ ਇਹ ਟਰਾਈ ਕਰ ਲਿਆ ਕਿ ਬਦਾਮ ਦਾ ਤੇਲ ਗਿੱਲੇ ਵਾਲਾਂ 'ਚ ਹਲਕਾ ਥੋੜ੍ਹਾ ਜਿਹਾ ਲਗਾਓ, ਹਲਕਾ ਹਲਕਾ ਲਗਾਓ, ਫਿੰਗਰਸ ਨਾਲ ਹਲਕੇ ਹਲਕੇ ਮਸਾਜ ਕਰੋ, ਅਤੇ ਉਹਦੇ ਕਰਕੇ ਮੇਰਾ ਤਾਂ ਫਰਕ ਪੈ ਗਿਆ। ਪਹਿਲਾਂ ਵੀ ਮੈਂ ਟਰਾਈ ਕੀਤਾ ਸੀ ਕਈ ਸਾਲ ਪਹਿਲਾਂ, ਉਦੋਂ ਵੀ ਫਰਕ ਪੈ ਗਿਆ ਸੀ, ਹੁਣ ਵੀ ਮੈਂ ਇਹ ਟਰਾਈ ਕੀਤਾ। ਚਲੋ ਮੈਂ ਕਰਦੀ ਹੁਣ ਆਹ ਵਾਲੇ ਰੂਮ ਦੀ ਬੈੱਡ ਸ਼ੀਟ ਚੇਂਜ ਕਰ ਲਾਂ, ਫਿਰ ਮੈਂ ਉਸ ਤੋਂ ਬਾਅਦ ਲੰਚ ਕਰੂੰਗੀ। ਮੈਂ ਹੁਣ ਕਰ ਰਹੀ ਸੀ ਇਹ ਵਾਲੇ ਗੈਸਟ ਰੂਮ ਦੀ ਬੈੱਡ ਸ਼ੀਟ ਚੇਂਜ। ਪਹਿਲਾਂ ਮੇਰੀ ਬੇਟੀ ਦਾ ਰੂਮ ਸੀ ਜਦੋਂ ਇਹ ਇੱਥੇ ਹੁੰਦੀ ਸੀ ਬੇਟੀ, ਹੁਣ ਇਹ ਐਜ਼ ਅ ਗੈਸਟ ਰੂਮ ਅਸੀਂ ਯੂਜ਼ ਕਰ ਲੈਂਦੇ। ਗੈਸਟ ਸਾਡੇ ਬਹੁਤ ਘੱਟ ਆਉਂਦੇ ਨੇ, ਗੈਸਟ ਆਉਂਦੇ ਨਹੀਂ ਹੈਗੇ। ਜਸਟ ਮੈਂ ਬੈੱਡ ਸ਼ੀਟ ਵਿਛਾ ਦਿੰਦੀ ਹਾਂ, ਕੁਛ ਦਿਨਾਂ ਬਾਅਦ ਮੈਂ ਚੱਕ ਦਿੰਦੀ ਹਾਂ, ਜਸਟ ਆਪ ਨੂੰ ਚੇਂਜ ਦੇਖਣ ਵਾਸਤੇ, ਹੈ ਨਾ। ਵੈਸੇ ਬੈੱਡ ਸ਼ੀਟ ਗੰਦੀ ਨਹੀਂ ਹੋਈ, ਮੈਂ ਝਾੜ ਕੇ ਵੀ ਵਿਛਾ ਦਿੰਦੀ ਵਿੱਚ, ਪਰ ਫਿਰ ਵੀ ਆਪਦਾ ਮਨ ਚੇਂਜ ਚਾਹੁੰਦਾ ਵੀ ਆਪਾਂ ਚੇਂਜ ਕਰ ਦਈਏ, ਬਹੁਤ ਦਿਨ ਹੋ ਗਏ ਸੇਮ ਬੈੱਡ ਸ਼ੀਟ ਦੇਖੀ ਜਾਂਦੇ ਹਾਂ। ਫਿਰ ਮੈਂ ਕਿਹਾ ਚਲੋ ਅੱਜ ਮੈਂ ਇਹਨੂੰ ਚੇਂਜ ਕਰ ਦਿੰਦੀ, ਇਹ ਵਾਸ਼ ਕਰ ਦੂੰਗੀ। ਅਤੇ ਜਿਹੜੇ ਗੱਦਿਆਂ ਦੇ ਕਵਰ ਨੇ, ਇਹ ਵੀ ਅਸੀਂ ਪੁਰਾਣੀਆਂ ਬੈੱਡ ਸ਼ੀਟਸ ਤੋਂ ਹੀ ਬਣਾਏ ਹੋਏ ਨੇ। ਬੈੱਡ ਸ਼ੀਟਸ ਕੰਮ ਆ ਗਈਆਂ, ਬੈੱਡ ਸ਼ੀਟਸ ਨਾ ਫਟਦੀਆਂ ਨਹੀਂ ਹੈਗੀਆਂ, ਰੰਗ ਖਰਾਬ ਹੋ ਜਾਂਦੇ ਨੇ ਅਤੇ ਕਈ ਵਾਰ ਆਪਾਂ ਦੇਖ ਦੇਖ ਅੱਕ ਜਾਂਦੇ ਵੀ ਕੀ ਕਰੀਏ। ਕੁਛ ਤਾਂ ਬੈੱਡ ਸ਼ੀਟ ਇੱਦਾਂ ਮੈਂ ਨੀਚੇ ਵਿਛਾਉਣ ਨੂੰ ਲਗਾ ਲੈਂਦੀ, ਨੀਚੇ ਵਿਛਾਈਆਂ ਵੀ ਇਹ ਵੀ ਇੰਨੇ ਸਾਲ ਤੋਂ ਨੀਚੇ ਵਿਛਾ ਰਹੀ, ਖਰਾਬ ਨਹੀਂ ਹੁੰਦੇ, ਕੀ ਕਰੀਏ। ਆਈ ਵਾਰ ਗਰਮੀਆਂ 'ਚ ਦਿਲ ਕਰਦਾ ਕਿ ਬੈੱਡ ਸ਼ੀਟਸ ਨਵੀਆਂ ਲੈ ਲਈ, ਹੁਣ ਵੀ ਮੈਂ ਬੈੱਡ ਸ਼ੀਟਸ ਮੈਂ ਦੋ ਤਿੰਨ ਨਵੀਆਂ ਲੈ ਕੇ ਆਉਂਗੀ ਗਰਮੀਆਂ ਵਾਲੀਆਂ।
ਮੈਨੂੰ ਬੈੱਡ ਸ਼ੀਟ ਚੇਂਜ ਕਰਨੀ ਬਹੁਤ ਵਧੀਆ ਲੱਗਦਾ, ਬੈੱਡ ਸ਼ੀਟ ਚੇਂਜ ਕਰਕੇ ਨਾ ਬਹੁਤ ਵਧੀਆ ਲੱਗਦਾ। ਦੇਖੋ ਰੂਮ ਨਾ, ਰੂਮ ਦੀ ਲੁੱਕ ਬਦਲ ਹੀ ਜਾਂਦੀ ਬੈੱਡ ਸ਼ੀਟ ਜਦੋਂ ਆਪਾਂ ਚੇਂਜ ਕਰਦੇ ਨਾ, ਤਾਂ ਆਪਣੇ ਆਪ ਨੂੰ ਵੀ ਅੱਛਾ ਲੱਗਦਾ। ਕਈ ਵਾਰ ਜਸਟ ਆਪਣੇ ਆਪ ਨੂੰ ਅੱਛਾ ਫੀਲ ਕਰਾਉਣ ਵਾਸਤੇ ਵੀ ਕੁਛ ਨਾ ਕੁਛ ਚੇਂਜ ਕਰ ਲੈਣੀ ਚਾਹੀਦੀ ਹੈ। ਅਤੇ ਹੁਣ ਮੈਂ ਆ ਗਈ ਕਿਚਨ ਵਿੱਚ। ਕਿਚਨ ਵਿੱਚ ਮੈਂ ਨਾ ਕੁਛ ਪੁਰਾਣੀਆਂ ਬੋਟਲਸ ਕੱਢਣੀਆਂ ਸੀ ਪਾਣੀ ਵਾਲੀਆਂ, ਪਲਾਸਟਿਕ ਦੀਆਂ, ਜਿਹੜੀਆਂ ਬਹੁਤ ਪੁਰਾਣੀਆਂ ਨੇ। ਲਾਸਟ ਈਅਰ ਮੈਂ ਸੋਚਿਆ ਸੀ ਕੱਢਾਂ, ਮੈਂ ਕਿਹਾ ਚਲੋ ਗਰਮੀ ਦੀ ਸਟਾਰਟਿੰਗ ਵਿੱਚ ਕੱਢੂੰਗੀ ਤਾਂ ਕਿ ਕਿਸੇ ਨੂੰ ਮੈਂ ਦੇਵਾਂ, ਕੋਈ ਯੂਜ਼ ਕਰ ਸਕੇ ਇਹਨਾਂ ਨੂੰ। ਕੁਛ ਤਾਂ ਪਈਆਂ ਰਹਿਣਗੀਆਂ, ਕੁਛ ਮੈਂ ਕੱਢ ਦੂੰਗੀ ਜੀ, ਕੁਛ ਹਾਲੇ ਚਲੋ ਮੰਮੀ ਕਹਿੰਦੇ ਵੀ ਖੇਤ ਕੰਮ ਆ ਜਾਂਦਾ ਕਈ ਵਾਰ, ਖੇਤ ਕੋਈ ਪਾਣੀ ਲੱਸੀ ਭੇਜਣਾ ਪੈ ਜਾਂਦਾ, ਫਿਰ ਮੈਂ ਕੁਛ ਕੱਢ ਦਿੰਦੀ ਜਿਹੜੇ ਬਹੁਤ ਜ਼ਿਆਦਾ ਪੁਰਾਣੀਆਂ ਮੈਨੂੰ ਲੱਗਦੀਆਂ ਨੇ, ਉਹ ਮੈਂ ਉਤਾਰ ਲਈਆਂ ਨੀਚੇ। ਮੈਂ ਨਾ ਕੁਛ ਬੋਟਲਸ ਕੱਢੀਆਂ ਨੇ ਆਹ, ਅਤੇ ਮੈਂ ਹੈਲਪਰ ਨੂੰ ਦੇ ਦੂੰਗੀ। ਬਹੁਤ ਪੁਰਾਣੀਆਂ ਬੋਟਲਸ ਨੇ, ਹੌਲੀ ਬੋਲ ਰਹੇ, ਦਵਿੰਦਰ ਸੁੱਤੇ ਪਏ ਨੇ ਇੱਧਰ ਹੈ ਨਾ। ਬਹੁਤ ਪੁਰਾਣੀਆਂ ਬੋਟਲਸ ਨੇ ਅਤੇ ਮੈਂ ਹੈਲਪਰ ਨੂੰ ਦਊਂਗੀ। ਪਿਛਲੇ ਸਾਲ ਵੀ ਮੈਂ ਕੱਢਦੀ ਕੱਢਦੀ ਰਹਿ ਗਈ, ਦਵਿੰਦਰ ਦੇ ਮੰਮੀ ਮੈਨੂੰ ਫੇਰ ਰੋਕ ਦਿੰਦੇ ਨੇ, ਕੰਮ ਆ ਜਾਣਗੇ, ਕੰਮ ਆ ਜਾਣਗੇ, ਬਹੁਤ ਪਈਆਂ ਨੇ। ਇਸ ਕਰਕੇ ਤਿੰਨ ਅੱਡ ਅੱਡ ਜਿਹੜੇ ਨੇ ਪੁਰਾਣੀਆਂ, ਇਹ ਮੈਂ ਕੱਢ ਦਿੰਦੀ ਹਾਂ। ਅੱਜ ਅੱਜ ਨਹੀਂ ਸ਼ਾਮ ਨੂੰ ਆਉਂਦੀ, ਕੱਲ੍ਹ ਨੂੰ ਆਊਗੀ ਸਵੇਰੇ, ਉਹਨੂੰ ਕੱਲ੍ਹ ਨੂੰ ਦੇ ਦੂੰ, ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹਾਂ, ਫਿਰ ਚੀਜ਼ ਦਿੱਤੀ ਜਾਂਦੀ ਆ, ਆਪਾਂ ਕੱਢਦੇ ਜੇ ਆਪਾਂ ਕੱਢੀਏ ਨਾ ਘੋਲ ਹੋ ਜਾਂਦੀ ਆ ਨਾ। ਅਤੇ ਆਹ ਨਵੀਆਂ ਪਈਆਂ ਨੇ, ਇਹ ਵੀ ਦੋ ਤਿੰਨ ਸਾਲ ਹੋ ਗਏ, ਦੋ ਤਾਂ ਯੂਜ਼ ਕਰਦੀ ਹਾਂ, ਚਾਰ ਹਜੇ ਹੋਰ ਪਈਆਂ ਨੇ। ਫਿਰ ਮੈਂ ਐਤਕੀ ਇਹ ਚਾਰੇ ਯੂਜ਼ ਕਰੂੰਗੀ। ਜੇ ਪੁਰਾਣੀਆਂ ਕੱਢਾਂਗੇ ਫਿਰ ਨਵੀਂ ਚੀਜ਼ ਯੂਜ਼ ਕਰਾਂਗੇ, ਨਹੀਂ ਤਾਂ ਵਿੱਚ ਬਹੁਤ ਗਾਹ ਪੈ ਜਾਂਦਾ ਸਾਰੇ ਚੀਜ਼ਾਂ ਨਵੀਆਂ ਪੁਰਾਣੀਆਂ ਆਪਾਂ ਸਾਰੇ ਇਕੱਠੀਆਂ ਕਰੀ ਚੱਲੀਏ। ਆਹ ਬੋਟਲ ਠੀਕ ਹੈ, ਇਹ ਮੈਂ ਫਰਿੱਜ ਵਿੱਚ ਰੱਖ ਲੂੰ ਭਰ ਕੇ, ਜਿਵੇਂ ਮਲਾਈ ਰਿੜਕਦੇ ਹਾਂ ਨਾ, ਠੰਡਾ ਪਾਣੀ ਪਾਉਣਾ ਪੈਂਦਾ, ਫਿਰ ਉਦੋਂ ਪਾਣੀ ਠੰਡੇ ਪਾਣੀ ਦੀ ਲੋੜ ਪਿਆ ਕਰੂਗੀ। ਹੁਣ ਫਰਿੱਜ ਵਿੱਚ ਵੀ ਅਸੀਂ ਜ਼ਿਆਦਾ ਬੋਟਲਸ ਨਹੀਂ ਰੱਖਦੇ, ਸਿਰਫ ਦੋ ਹੀ ਬੋਟਲਸ ਰੱਖਦੇ ਉਹਨਾਂ ਦਾ ਫਰਿੱਜ ਦਾ ਡੋਰ ਬਹੁਤ ਹੈਵੀ ਹੋ ਜਾਂਦਾ, ਭਾਰ ਬਾਹਲਾ ਹੋ ਜਾਂਦਾ ਉਹ 'ਤੇ। ਠੰਡਾ ਪਾਣੀ ਅਸੀਂ ਪੀਂਦੇ ਨਹੀਂ ਹੈਗੇ, ਨੋਰਮਲ ਪਾਣੀ ਪੀਂਦੇ ਹਾਂ, ਜਾਂ ਜਦੋਂ ਬਹੁਤ ਗਰਮੀ ਹੋ ਉਦੋਂ ਥੋੜ੍ਹਾ ਮਿਕਸ ਕਰਕੇ ਪੀਂਦੇ ਹਾਂ। ਇਸ ਕਰਕੇ ਫਿਰ ਇਹ ਸਿਰਫ ਦੋ ਬੋਟਲਸ ਫਰਿੱਜ ਵਿੱਚ ਰੱਖ ਦਿੰਦੇ ਹਾਂ। ਇਹਨੂੰ ਮੈਂ ਫਰਿੱਜ ਵਿੱਚ ਹੁਣੀ ਰੱਖ ਦਿੰਦੀ, ਇੱਕ ਪਈ ਹੈ ਪਹਿਲਾਂ, ਇੱਕ ਹੋਰ ਰੱਖ ਦਿੰਦੀ ਹਾਂ। ਮੈਂ ਬਣਾ ਰਹੀ ਹਾਂ ਮੈਂ ਬਣਾ ਰਹੀ ਗੋਪਾਲ ਜੀ ਦੀ ਕੁਲਫੀ। ਦੁੱਧ ਆਇਆ ਸੀ, ਮੈਂ ਕੱਚਾ ਦੁੱਧ ਰੱਖ ਲਿਆ, ਬੋਇਲ ਕਰ ਲਿਆ। ਇਹਦੇ ਪਿੱਛੇ ਇੰਨਾ ਬਰੀਕੀ 'ਚ ਲਿਖਿਆ ਨਹੀਂ ਹੋਇਆ, ਸ਼ੂਗਰ ਦੱਸੀ ਨਹੀਂ ਵੀ ਇਹਦੇ ਵਿੱਚ ਸ਼ੂਗਰ ਹੈਗੀ ਕਿ ਨਹੀਂ। ਮੈਂ ਸ਼ੂਗਰ ਪਾਈ ਨਹੀਂ, ਮੈਂ ਪਹਿਲਾਂ ਪਾਊਡਰ ਨੂੰ ਟੇਸਟ ਕਰਕੇ ਦੇਖੂੰਗੀ ਸ਼ੂਗਰ ਇਹ 'ਚ ਹੈਗੀ ਕਿ ਨਹੀਂ ਹੈਗੀ।
ਮੈਂ ਨਹੀਂ ਜਾਊਂਗਾ। ਇੱਕ ਗੱਲ ਹੋ ਗਏ ਤੂੰ ਆਪ ਬਿਮਾਰ ਦਾ ਦੇਖ ਲੈ ਇੱਕ
ਸਾਰਾ ਪਾਊਡਰ ਪਾਉਣਾ, ਹੰਡਰਡ ਗ੍ਰਾਮਸ ਦਾ ਪੈਕੇਟ ਹੈ ਇਹ। ਇੱਥੇ ਮੈਂ ਪਹਿਲਾਂ ਸ਼ੂਗਰ ਟੈਸਟ ਕਰਦੀ ਹਾਂ ਵੀ ਹੈਗੀ ਕਿ ਨਹੀਂ ਹੈਗੀ।
ਇਹਦਾ ਹੁਣ ਜੇ ਨਾ ਆਇਆ ਫਿਰ ਕਿਵੇਂ ਕਰਾਂਗੇ?
ਸ਼ੂਗਰ ਹੈਗੀ ਆ। ਥੋੜ੍ਹੇ ਦੁੱਧ ਵਿੱਚ ਘੋਲ ਕੇ ਪਾ ਲੂੰ, ਥੋੜ੍ਹਾ ਦੁੱਧ ਮੈਂ ਕੱਚਾ ਰੱਖ ਲਿਆ ਸੀ, ਇਹ 'ਚ ਘੋਲ ਕੇ ਪਾਉਣੀ ਆ।
ਇਹਨੂੰ ਪੰਦਰਾਂ ਵੀਹ ਹਜ਼ਾਰ ਰੁਪਏ ਦਿੰਦਾ ਅਗਲਾ ਪੰਦਰਾਂ ਵੀਹ ਹਜ਼ਾਰ
ਇੱਕ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਦੁੱਧ ਲਿਆ, ਨੌ ਸੌ ਗ੍ਰਾਮ ਲਿਖਿਆ ਹੋਇਆ ਸੀ ਪਿੱਛੇ ਉਹਦੇ, ਨੌ ਸੌ ਗ੍ਰਾਮ ਤੁਸੀਂ ਦੁੱਧ ਲੈਣਾ।
ਤੇਰਾਂ ਵੱਧ ਦੇ ਦਾਂਗੇ ਤੇ ਹੋਰ ਫਿਰ ਕੀ ਕਰਨਾ?
ਜੋ ਦੁੱਧ ਬੋਇਲ ਹੋ ਗਿਆ, ਸਾਰਾ ਪਾਊਡਰ ਉਹਦੇ ਵਿੱਚ ਪਾ ਦਿਓ। ਫਿਰ
ਪਤਾ ਕਰਦੀ ਉਹ ਮੁੜ ਕੇ ਯਾਦ ਕਰਾਉਣਾ ਇੱਥੇ ਆ।
ਫਰੈਗਰੈਂਸ ਬਹੁਤ ਅੱਛੀ ਆ ਰਹੀ ਹੈ ਕੇਸਰ ਪਿਸਤਾ ਵਾਲੀ। ਥੋੜ੍ਹੇ ਜਿਹੇ ਠੰਡੇ ਦੁੱਧ ਵਿੱਚ ਆਈਸਕ੍ਰੀਮ ਵਾਲਾ ਪ੍ਰੀਮਿਕਸ ਆਪਾਂ ਮਿਕਸ ਕਰਕੇ, ਜਿਵੇਂ ਆਪਾਂ ਕਸਟਰਡ ਪਾਊਡਰ ਮਿਕਸ ਕਰਕੇ ਪਾਉਂਦੇ ਹਾਂ, ਬਸ ਉਵੇਂ ਮੈਂ ਥੋੜ੍ਹਾ ਜਿਹਾ ਪਾਤਾ। ਮੈਨੂੰ ਐਂ ਸੀ ਮੈਂ ਗਰਮ ਵਿੱਚ ਹੀ ਪਾਤਾ ਤਾਂ ਗੰਢਾਂ ਨਾ ਪੈ ਜਾਣ, ਇਸ ਕਰਕੇ ਮੈਂ ਥੋੜ੍ਹੇ ਜਿਹੇ ਠੰਡੇ ਦੁੱਧ ਵਿੱਚ ਮਿਕਸ ਕਰਕੇ ਨਾ ਕਸਟਰਡ ਪਾਊਡਰ ਵਾਂਗੂ ਐਵੇਂ ਦੁੱਧ ਵਿੱਚ ਮਿਕਸ ਕਰਤਾ। ਲਓ ਜੀ, ਇੱਧਰ ਆਪਣਾ ਕੁਲਫੀ ਦਾ ਮਿਕਸ ਬਣ ਕੇ ਤਿਆਰ ਹੈ। ਇਹਨੂੰ ਰੱਖ ਦੇਣਾ ਠੰਡੀ ਹੋਣ ਲਈ। ਜਦੋਂ ਠੰਡੀ ਹੋ ਗਈ ਫਿਰ ਮਟਕਿਆਂ 'ਚ ਪਾ ਕੇ ਮੈਂ ਇਹਨੂੰ ਜਮਾਉਣ ਲਈ ਰੱਖੂੰਗੀ। ਇੱਕ ਵਾਰ ਠੰਡੀ ਹੋਣ ਲਈ ਰੱਖ ਦਿੰਦੇ ਹਾਂ। ਪੂਰਾ ਗਾੜਾ ਹੋ ਗਿਆ, ਠੰਡਾ ਹੋ ਕੇ ਹੋਰ ਗਾੜਾ ਹੋ ਜਾਵੇ ਮਿਕਸਚਰ ਇਹ।
ਬਾਥਰੂਮ ਦੀ ਕਰਤੀ ਮੈਂ ਡੀਪ cleaning. ਲੱਗ ਗਿਆ ਅੱਧਾ ਘੰਟਾ, ਅੱਧਾ ਪੌਣਾ ਘੰਟਾ ਲੱਗ ਗਿਆ ਡੀਪ cleaning ਕਰਦੇ ਕਰਦੇ। ਤੇ ਆਹ ਵਾਲਾ ਡੋਰ ਵੀ ਮੈਂ ਖੋਲ੍ਹਤਾ, ਦੂਜੇ ਰੂਮ ਨਾਲ ਅਟੈਚ ਹੁੰਦਾ, ਗੈਸਟ ਰੂਮ ਨਾਲ ਅਟੈਚ ਹੁੰਦਾ। ਆਹ ਆ ਗਿਆ ਡਰੈਸਿੰਗ ਰੂਮ, ਅੱਗੇ ਆ ਗਿਆ ਰੂਮ, ਕਿਉਂਕਿ ਨੀਚੇ ਤੇ ਡੋਰ ਬੰਦ ਹੁੰਦਾ ਸੀ, ਖੋਲ੍ਹਦੇ ਨੇ ਡੋਰ 'ਤੇ ਨਾ ਇੱਥੇ ਗੰਦਗੀ ਜੰਮ ਜਾਂਦੀ ਹੈ ਦੇਲੀ 'ਤੇ ਇਹਦੇ ਐਂਟਰੈਂਸ 'ਤੇ, ਇਸ ਕਰਕੇ ਡੋਰ ਖੋਲ੍ਹ ਕੇ ਫਿਰ ਕਈ ਵਾਰ ਡੀਪ ਕਲੀਨ ਕਰਦੀ, ਡੋਰ ਖੋਲ੍ਹ ਕੇ ਕਰਦੀ ਹਾਂ। ਜੋ cleaning ਹੋ ਜਾਂਦੀ ਰੂਮ, ਆਹ ਸੌਰੀ ਬਾਥਰੂਮ ਦੀ ਸਫਾਈ ਹੋ ਜਾਂਦੀ, ਬਹੁਤ ਵਧੀਆ ਲੱਗਦਾ ਸਾਫ਼ ਸੁਥਰਾ ਜਿਹਾ। ਟਾਈਮ ਹੋ ਗਿਆ ਪੌਣੇ ਨੌ। ਤਾਂ ਜਿਹੜਾ ਆਈਸਕ੍ਰੀਮ ਮਿਕਸ ਬਣਾਇਆ ਸੀ ਮੈਂ ਠੰਡਾ ਹੋ ਚੁੱਕਾ ਪੂਰੀ ਤਰ੍ਹਾਂ। ਇਹਨੂੰ ਹੁਣ ਆਹ ਵਾਲੇ ਮਟਕਿਆਂ 'ਚ ਫਿਲ ਕਰਦੇ ਇਹਨਾਂ 'ਚ। ਇਹ ਵੀ ਆਈਸਕ੍ਰੀਮ ਵਾਲੇ ਮਟਕੇ ਨੇ, ਚੀਨੀ ਦੇ ਮਟਕੇ ਨੇ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ, ਧੋ ਕੇ ਰੱਖ ਦੋ ਉਵੇਂ ਪਏ ਰਹਿੰਦੇ ਨੇ। ਇਹਨਾਂ 'ਚ ਫਿਲ ਕਰਕੇ ਰੱਖਦੇ ਆ। ਬਹੁਤ ਵਧੀਆ ਗਾੜਾ ਟੈਕਸਚਰ ਹੋ ਗਿਆ, ਦੇਖੋ ਬਹੁਤ ਗਾੜਾ ਹੋ ਗਿਆ। ਆ ਦੇਖੋ ਪਿੱਛੋਂ ਦੇਖ ਸਕਦੇ ਹੋ। ਪਰ ਥੋੜ੍ਹਾ ਜਿਹਾ ਦੁੱਧ ਨੂੰ ਪਹਿਲਾਂ ਰਝਾ ਲਏ ਪਾਊਡਰ ਪਾਉਣ ਤੋਂ ਪਹਿਲਾਂ। ਮੈਨੂੰ ਆਈ ਸੀ ਪਾਊਡਰ ਨਾਲ ਗਾੜੀ ਹੋ ਜੂਗਾ ਆਈਸਕ੍ਰੀਮ, ਪਰ ਉਨੀ ਗਾੜੀ ਨਹੀਂ ਹੋਈ। ਮੈਂ ਫਿਰ ਬਾਅਦ ਵਿੱਚ ਦਸ ਮਿੰਟ ਲਈ ਘੱਟੋ ਘੱਟ ਸਿਮ ਗੈਸ 'ਤੇ ਰਝਾਈ, ਉਹਨਾਂ ਗਾੜਾ ਹੋਇਆ। ਬਸ ਪਹਿਲਾਂ ਦੁੱਧ ਨੂੰ ਤੁਸੀਂ ਰਝਾ ਲਓ, ਫਿਰ ਪਾਊਡਰ ਪਾਓ। ਖੁਸ਼ਬੂ ਟੇਸਟ ਬਹੁਤ ਵਧੀਆ, ਚੀਨੀ ਪਾਉਣ ਦੀ ਲੋੜ ਨਹੀਂ, ਚੀਨੀ ਆਲਰੇਡੀ ਇਹਦੇ ਵਿੱਚ ਹੈਗੀ। ਇੱਕ ਕਿਲੋ ਦੁੱਧ ਦੀ ਇਹ ਬਣਦੀ ਆ, ਸਾਰਾ ਪੈਕੇਟ ਸੌ ਗ੍ਰਾਮ ਦਾ ਇੱਕ ਕਿਲੋ ਦੁੱਧ ਵਿੱਚ ਬਣ ਜਾਂਦਾ। ਸਾਫ਼ ਹੀ ਨੇ। ਇੱਕ ਮਟਕਾ ਚੱਕੋ ਤੇ ਖਾਓ, ਸੌਖਾ ਕੰਮ ਆ। ਹੁਣ ਤਾਂ ਗਰਮੀਆਂ ਆ ਗਈਆਂ, ਠੰਡੀਆਂ ਠੰਡੀਆਂ ਚੀਜ਼ਾਂ ਵਧੀਆ ਲੱਗਿਆ ਕਰਨਗੀਆਂ ਹਨਾ, ਠੰਡੇ ਸ਼ੇਕਸ, ਨਿੰਬੂ ਪਾਣੀ, ਆਈਸਕ੍ਰੀਮ। ਪੰਜ ਮਟਕੇ ਸੀ ਮੇਰੇ ਕੋਲ, ਪੰਜ 'ਚ ਪੈ ਗਈ। ਸਟਿਲ ਹਾਲੇ ਮੈਨੂੰ ਲੱਗਦਾ ਬਚ ਗਈ ਇਹਦੇ ਵਿੱਚ ਅੱਧੀ ਸਾਰੀ ਕੌਲੀ ਆਰਾਮ ਨਾਲ ਬਚ ਗਈ। ਇੱਕ ਗਲਾਸ 'ਚ ਜਮਾ ਲੈਣੀ ਮੈਂ ਇਹ। ਇਹਨਾਂ ਨੂੰ ਕਰਦਾ ਮੈਂ ਬੰਦ। ਲੋ ਜੀ, ਇਹਨਾਂ ਨੂੰ ਆਪਾਂ ਰੱਖ ਦਿੰਦੇ ਫਰੀਜ਼ਰ ਵਿੱਚ। ਇੱਕ ਦਾ ਢੱਕਣ ਹੈ ਨਹੀਂ ਸੀ ਉੱਤੇ, ਫੋਇਲ ਕਰਤੀ, ਢੱਕਣ ਟੁੱਟਿਆ ਹੋਇਆ ਸੀ। ਫਰੀਜ਼ਰ 'ਚ ਰੱਖ ਦਿੰਦੇ, ਸ਼ਾਮ ਨੂੰ ਕਰਾਂਗੇ ਇੰਜੋਏ ਠੰਡੀ ਠੰਡੀ ਆਈਸਕ੍ਰੀਮ। ਔਰ ਹੁਣ ਮੈਂ ਕਰ ਰਹੀ ਸੀ ਆਪਣਾ ਦੁਪਹਿਰ ਦਾ ਲੰਚ। ਲੰਚ ਟਾਈਮ ਨਾ ਮੈਂ ਇੱਕ ਆਪਣੀ YouTube video ਮੈਂ ਲਗਾ ਲਾਂ ਅਤੇ ਆਰਾਮ ਨਾਲ ਮੈਂ ਵੀਡੀਓ ਦੇਖਦੀ ਹਾਂ ਔਰ ਮੈਂ ਖਾਣਾ ਖਾਂਦੀ। ਮੈਂ ਬਹੁਤ ਸਲੋ ਸਲੋ ਖਾਣਾ ਖਾਂਦੀ ਹਾਂ ਔਰ ਆਪਾਂ ਨੂੰ ਖਾਣਾ ਬਹੁਤ ਸਲੋ ਖਾਣਾ ਚਾਹੀਦਾ। ਇਹ ਨਹੀਂ ਹੋਵੇ ਫਟਾਫਟ ਤੁਸੀਂ ਅੰਦਰ ਬੁਰਕੀਆਂ ਸੁੱਟ ਲਓ, ਨਹੀਂ। ਮੈਂ ਪੰ ਘੱਟੋ ਘੱਟ ਪੰਦਰਾਂ ਮਿੰਟ ਵੀਹ ਮਿੰਟ ਲਗਾ ਕੇ ਖਾਣਾ ਖਾਂਦੀ ਹਾਂ ਆਪਣਾ, ਬਹੁਤ ਹੌਲੀ ਹੌਲੀ ਖਾਂਦੀ ਜਦ ਤੱਕ ਮੇਰੀ ਮੂੰਹ ਵਾਲੀ ਬੁਰਕੀ ਅੱਗੇ ਨਹੀਂ ਚੱਲੀ ਜਾਂਦੀ, ਨੈਕਸਟ ਬੁਰਕੀ ਨਹੀਂ ਮੈਂ ਤੋੜਦੀ ਉਦੋਂ ਤੱਕ। ਔਰ ਖਾਣਾ ਆਪਾਂ ਨੂੰ ਐਸੇ ਤਰ੍ਹਾਂ ਹੀ ਖਾਣਾ ਚਾਹੀਦਾ। ਜੋ ਆਪਾਂ ਹਮੇਸ਼ਾ ਗਲਤ ਕਰਦੇ ਹਾਂ, ਆਪਾਂ ਫਟਾਫਟ ਖਾਣ ਦੀ ਕਰਦੇ ਹਾਂ ਵੀ ਅੰਦਰ ਸੁੱਟ ਲਓ। ਅਸੀਂ ਦਵਿੰਦਰ ਕਰਦੇ ਹਾਂ, ਮੈਂ ਉਹਨਾਂ ਨੂੰ ਬਹੁਤ ਟੋਕਦੇ ਹਾਂ ਕਿ ਖਾਣਾ ਆਰਾਮ ਨਾਲ ਬਹਿ ਕੇ ਖਾਇਆ ਕਰੋ। ਖਾਣਾ ਹਮੇਸ਼ਾ ਆਰਾਮ ਨਾਲ ਪਿਆਰ ਨਾਲ ਬਹਿ ਕੇ ਖਾਣਾ ਚਾਹੀਦਾ। ਔਰ ਮੇਰਾ ਲੰਚ ਹੋ ਗਿਆ ਸੀ। ਉਸ ਤੋਂ ਬਾਅਦ ਦਵਿੰਦਰ ਕਹਿੰਦੇ ਭੁੱਖ ਲੱਗੀ ਹੈ, ਮੈਂ ਇਹਨਾਂ ਨੂੰ ਬਣਾ ਕੇ ਦੇ ਰਹੀ ਹਾਂ ਬ੍ਰੈਡ ਸੈਲਡ, ਬਰਗਰ ਕਹਿ ਲਓ, ਸੈਂਡਵਿਚ ਕਹਿ ਲਓ, ਵੋਟਐਵਰ ਹੈ ਨਾ। ਟਿੱਕੀ ਨੂੰ ਜਸਟ ਮੈਂ ਫਰੋਜ਼ਨ ਟਿੱਕੀਆਂ ਸੀ ਮੇਰੇ ਕੋਲ, ਮੈਂ ਉਹਨਾਂ ਨੂੰ ਸ਼ੈਲੋ ਫਰਾਈ ਕਰ ਲਿਆ ਇੱਕ ਟਿੱਕੀ ਨੂੰ, ਕਿਉਂਕਿ ਮੈਂ ਸਿਰਫ ਇਹਨਾਂ ਵਾਸਤੇ ਬਣਾ ਰਹੀ, ਮੈਂ ਆਪਣਾ ਲੰਚ ਕਰ ਲਿਆ। ਅਤੇ ਵਿੱਚ ਮੈਂ ਪਾ ਦੂੰਗੀ ਸੈਲਡ ਅਤੇ ਇੱਕ ਪਨੀਰ ਦਾ ਸਲਾਈਸ, ਥੋੜ੍ਹਾ ਹੈਲਦੀ ਵੀ ਹੋ ਜੂਗਾ, ਇਹ ਨਾ ਹੋਵੇ ਅਨਹੈਲਦੀ ਹੈ। ਬ੍ਰੈਡ ਦੇ ਵਿੱਚ ਮੈਂ ਸੈਲਡ ਪਾਤਾ, ਟਿੱਕੀ ਐਂਡ ਪਨੀਰ ਦਾ ਪੀਸ ਪਾਤਾ, ਕੁਛ ਮੈਂ ਚਾਟ ਮਸਾਲਾ ਪਾਤਾ ਇਹਦੇ ਵਿੱਚ ਅਤੇ ਮਾਇਓਨੀਸ ਲਗਾਤੀ ਬ੍ਰੈਡ 'ਤੇ। ਅਤੇ ਇਹਨਾਂ ਨੂੰ ਸੈਂਡਵਿਚ ਵਾਂਗੂ ਦੋਨਾਂ ਸਾਈਡ ਤੋਂ ਕਰ ਲੂੰਗੀ ਕਰਿਸਪ, ਕਿਉਂਕਿ ਕਰਿਸਪ ਨਹੀਂ ਅੱਛਾ ਲੱਗੂਗਾ।
ਬਰਗਰ ਦੇ ਬਨ ਅਸੀਂ ਲੈ ਕੇ ਨਹੀਂ ਆਉਂਦੇ ਹੁੰਦੇ, ਬਹੁਤ ਘੱਟ ਲੈ ਕੇ ਆਉਂਦੇ ਹੁੰਦੇ, ਜਦੋਂ ਕਦੇ ਬੱਚੇ ਵੀ ਹੋਣ ਵੀ ਚਲੋ ਸਾਰਿਆਂ ਨੇ ਇੱਕ ਦਿਨ ਚਲੋ ਬਣਾ ਲਾਂਗੇ, ਕਿਉਂਕਿ ਉਹ ਮੈਦਾ ਹੁੰਦਾ। ਮੈਦੇ ਨਾਲੋਂ ਅੱਛਾ ਤਾਂ ਆਪਾਂ ਬਰਾਊਨ ਬ੍ਰੈਡ ਖਾ ਲਈਏ। ਬ੍ਰੈਡ ਹਮੇਸ਼ਾ ਘਰੇ ਹੁੰਦਾ ਹੀ ਹੁੰਦਾ ਪੈਕੇਟ, ਅਤੇ ਬ੍ਰੈਡ ਮੈਦੇ ਨਾਲੋਂ, ਮੈਦੇ ਦੇ ਬਨ ਨਾਲੋਂ ਹੈਲਦੀ ਹੈ, ਇਹ ਆਪਾਂ ਖਾ ਸਕਦੇ ਹੈਗੇ। ਸੋ ਅਸੀਂ ਬ੍ਰੈਡ ਦਾ ਹੀ ਬਰਗਰ ਬਣਾ ਲੈਂਦੇ ਹੁੰਦੇ ਹਾਂ। ਔਰ ਬ੍ਰੈਡ ਵੀ ਘਰੇ ਹੁੰਦੀ ਆ ਹੁੰਦੀ ਹੈ ਐਂਡ ਫਰੋਜ਼ਨ ਟਿੱਕੀਆਂ ਵੀ ਫਰੀਜ਼ਰ 'ਚ ਪਈਆਂ ਹੁੰਦੀਆਂ ਨੇ, ਜਦੋਂ ਵੀ ਭੁੱਖ ਲੱਗੇ ਤਾਂ ਆਪਾਂ ਬਣਾ ਕੇ ਖਾ ਸਕਦੇ ਹਾਂ। ਕਿਉਂਕਿ ਪਿੰਡਾਂ ਵਿੱਚ ਇੰਨੇ ਜ਼ਿਆਦਾ ਆਪਸ਼ਨਸ ਨਹੀਂ ਹੁੰਦੀਆਂ ਕਿ ਮਾਰਕੀਟ ਨੇੜੇ ਹੋਵੇ, ਆਪਾਂ ਕੋਈ ਵੀ ਚੀਜ਼ ਲਿਆਉਣੀ ਆ ਫਟਾਫਟ ਲਿਆਓ ਅਤੇ ਖਾਓ, ਇਹ ਕੁਛ ਨਹੀਂ ਹੁੰਦਾ। ਵੈਸੇ ਅੱਛੀ ਗੱਲ ਹੈ, ਜਿਹੜੇ ਸ਼ਹਿਰ ਵਾਲੇ ਨੇ ਉਹ ਇਸ ਕਰਕੇ ਜੰਕ ਜ਼ਿਆਦਾ ਖਾਣ ਲੱਗ ਗਏ ਕਿਉਂਕਿ ਫਾਸਟ ਫੂਡ ਉਹਨਾਂ ਦੇ ਨੇੜੇ ਹੁੰਦਾ। ਜਿਹੜੀ ਆਈਸਕ੍ਰੀਮ ਬਚ ਗਈ ਸੀ ਨਾ, ਮੈਂ ਤਾਂ ਗਲਾਸ 'ਚ ਪਾਤੀ ਸੀ ਅਤੇ ਮੈਂ ਕਿਹਾ ਹੁਣ ਦੇਖਾਂ ਜੰਮ ਗਈ, ਉਹ ਜੰਮ ਗਈ ਸੀ। ਫਿਰ ਮੈਂ ਕਿਹਾ ਕੱਢ ਹੀ ਲਈ, ਖਾ ਹੀ ਲੈਣਾ, ਖਾਧੇ ਬਿਨਾਂ ਰਿਹਾ ਨਹੀਂ ਗਿਆ। ਬਹੁਤ ਜ਼ਿਆਦਾ ਟੇਸਟੀ, ਟੈਕਸਚਰ ਇੰਨਾ ਜ਼ਿਆਦਾ ਸੋਫਟ ਨਾ, ਬਹੁਤ ਜ਼ਿਆਦਾ ਟੇਸਟੀ ਆ ਔਰ ਸੋਫਟ, ਬਿਲਕੁਲ ਸੋਫਟ ਹੈ। ਐਂ ਹੈਗਾ ਆਪਾਂ ਜ਼ੋਰ ਲਾ ਕੇ ਪੱਟਣੇ ਪਊ, ਬਹੁਤ ਸੋਫਟ ਹੈ, ਪੂਰੀ ਕਰੀਮੀ ਆ। ਤੁਸੀਂ ਵੀ ਟਰਾਈ ਕਰਿਓ, ਗੋਪਾਲ ਜੀ ਦਾ ਆਈਸਕ੍ਰੀਮ ਮਿਕਸ ਹੈ। ਕੁਛ ਵੀ ਪਾਉਣ ਦੀ ਲੋੜ ਨਹੀਂ, ਨਾ ਕੋਈ ਫਲੇਵਰ, ਨਾ ਕੋਈ ਡਰਾਈ ਫਰੂਟ, ਨਾ ਕੋਈ ਚੀਨੀ, ਸਭ ਕੁਛ ਵਿੱਚ ਹੀ ਹੁੰਦਾ। ਇੱਕ ਲੀਟਰ ਦੁੱਧ 'ਚ ਬਣ ਜਾਂਦੀ ਆ। ਇੱਧਰ ਘਿਓ ਹੋ ਰਿਹਾ ਗਰਮ, ਦਵਿੰਦਰ ਨੂੰ ਟੇਸਟ ਕਰਾ ਕੇ ਆਉਂਦੇ ਆਈਸਕ੍ਰੀਮ, ਦੋਨੇ ਖਾਂਦੇ, ਮੈਂ ਤਾਂ ਇਕੱਲੀ ਤਾਂ ਨਹੀਂ, ਜ਼ਿਆਦਾ ਮੈਂ ਖਾ ਨਹੀਂ ਸਕਦੀ। ਨਾਲ ਨਾਲ ਉਹਨਾਂ ਨੂੰ ਵੀ ਰੀਸ ਲਾਉਂਦੀ ਆਈਸਕ੍ਰੀਮ ਦੀ। ਆਈਸਕ੍ਰੀਮ ਖਾਓ,
ਸਾਰੀਆਂ ਚੀਜ਼ਾਂ ਦੇਖੋ ਜੀ।
ਬਹੁਤ ਟੇਸਟੀ ਆ।
ਉਹ ਹੈਂਕੀ ਦਾ,
ਦੇ
ਹੈਂਕੀ ਦੇ,
ਐਨੀ ਟੇਸਟੀ ਨਾ, ਅੱਜ ਗੱਲ ਖਾਈ ਚਲੋ, ਹਟੋ ਹੀ ਨਾ।
ਹੈਂਕੀ ਦਾ,
ਸੱਭਿਆਚਾਰਕ, ਜਿਹਨੂੰ ਅਸਲੀ ਸੱਭਿਆਚਾਰਕ ਆਪਾਂ ਕਹਿੰਦੇ ਆ।
ਹੈਂਕੀ ਦਾ ਦੇ ਦੇ।
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਬੋਲੀਆਂ।
ਅੱਜ ਮੈਂ ਕਰਨਾ ਸੀ ਆਪਣੇ ਕਿਚਨ ਦਾ ਬਲਾਈਂਡ ਸਾਫ਼, ਜੋ ਮੈਂ ਬਹੁਤ ਦਿਨਾਂ ਤੋਂ ਸੋਚ ਰਹੀ ਸੀ। ਮੈਂ ਕਿਹਾ ਚਲੋ ਕਰ ਹੀ ਦੇਵਾਂ। ਸੁੱਕੀ ਡਸਟਿੰਗ ਤਾਂ ਮੈਂ ਕਰਦਾ ਨਹੀਂ ਹੁੰਦੀ ਹਾਂ, ਪਰ ਜਿਹੜਾ ਗਿੱਲੇ ਕੱਪੜੇ ਨਾਲ ਬਲਾਈਂਡ ਸਾਫ਼ ਕਰਦੇ ਆ ਨਾ, ਉਹ ਉਹ ਗੱਲ ਨਹੀਂ ਬਣਦੀ ਹੈਗੀ। ਠੀਕ ਹੈ, ਡਸਟ ਉਹਨਾਂ ਝੜ ਜਾਂਦੀ ਹੈ, ਵਿਜ਼ੀਬਲ ਜਿਹੀ ਡਸਟ ਹਟ ਜਾਂਦੀ ਹੈ, ਉਹ ਡਸਟ ਉਹ 'ਤੇ ਰਹਿੰਦੀ ਆ ਜਦ ਤੱਕ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਨਾ ਕਰੀਏ। ਫਿਰ ਜਿਹੜੀ ਇਹਦੀ ਸਾਰੀਆਂ ਸਟ੍ਰਿਪਸ ਨੇ, ਇੱਕ ਇੱਕ ਸਟ੍ਰਿਪ ਫੜ ਕੇ ਨਾ ਗਿੱਲੇ ਕੱਪੜੇ ਨਾਲ ਸਾਫ਼ ਕਰਨੀ ਪੈਂਦੀ ਹੈ, ਇੱਕ ਇੱਕ ਸਟ੍ਰਿਪ ਇਕੱਲੀ ਇਕੱਲੀ, ਔਰ ਉਹ ਵੀ ਬਹੁਤ ਆਰਾਮ ਨਾਲ, ਜਲਦਬਾਜ਼ੀ ਨਹੀਂ ਆਪਾਂ ਕਰ ਸਕਦੇ, ਨਹੀਂ ਤਾਂ ਟੁੱਟਣ ਦਾ ਵੀ ਡਰ ਰਹਿੰਦਾ, ਕਿਉਂਕਿ ਬਹੁਤ ਡੈਲੀਕੇਟ ਨੇ, ਨਾਜ਼ੁਕ ਜਿਹੀਆਂ ਨੇ ਇਹ। ਅਤੇ ਮੈਂ ਕਰ ਰਹੀ ਸੀ ਬਲਾਈਂਡ ਸਾਫ਼, ਕਿਉਂਕਿ ਅੱਖਾਂ ਨੂੰ ਜਦੋਂ ਡਸਟ ਦਿਖਦੀ, ਗੰਦੀ ਚੀਜ਼ ਦਿਖਦੀ ਕੁਛ ਵੀ, ਬਹੁਤ ਬੁਰੀ ਲੱਗਦੀ ਆ। ਇਸ ਕਰਕੇ ਮੈਂ ਚਲੋ ਸਾਫ਼ ਕਰਦਾ, ਫਿਰ ਐਟਲੀਸਟ ਟੂ ਵੀਕਸ ਚਲੋ ਲੰਘ ਜਾਣਗੇ। ਇੱਕ ਇੱਕ ਪੱਤੀ ਨਾ ਫੜ ਕੇ ਸਾਫ਼ ਕਰਨੀ ਪੈਂਦੀ ਆ, ਔਰ ਬਹੁਤ ਜ਼ਿਆਦਾ ਡਸਟ ਇਹ 'ਤੇ ਖੜ੍ਹੀ ਹੋ ਜਾਂਦੀ ਹੈ ਬਹੁਤ ਜ਼ਿਆਦਾ। ਮੈਂ ਕਿਚਨ ਦੀ ਵਿੰਡੋ ਵੀ ਨਾ ਹਜੇ ਖੋਲ੍ਹਣੀ ਸ਼ੁਰੂ ਕੀਤੀ, ਜਦੋਂ ਗਰਮੀ ਜ਼ਿਆਦਾ ਹੋ ਗਈ, ਅਨਟੋਲਰੇਬਲ ਹੋ ਗਈ, ਫਿਰ ਖੋਲ੍ਹਿਆ ਕਰੂੰਗੀ, ਉਹ ਵੀ ਸਵੇਰੇ ਸ਼ਾਮ। ਪਰ ਡਸਟ ਇਹ 'ਤੇ ਫਿਰ ਵੀ ਬਹੁਤ ਆਇਆ, ਜਦੋਂ ਵਿੰਡੋ ਖੋਲ੍ਹਿਆ ਕਰੂੰਗੀ ਉਦੋਂ ਤੋਂ ਪਤਾ ਨਹੀਂ ਕੀ ਹਾਲ ਹੋਣਾ। ਬਹੁਤ ਜ਼ਿਆਦਾ ਡਸਟ ਵਾਲਾ ਮੌਸਮ ਹੈ ਹੁਣ ਤਾਂ।
ਇਹ ਮੈਂ ਸ਼ਾਮ ਨੂੰ ਕਰ ਰਹੀ ਹਾਂ। ਜਦੋਂ ਮੈਨੂੰ ਐਂ ਲੱਗੇ ਫ੍ਰੀ ਟਾਈਮ ਆ ਨਾ, ਫੇਰ ਹੀ ਕੋਈ ਕੰਮ ਕਰਨਾ ਵਧੀਆ ਲੱਗਦਾ। ਜਦੋਂ ਕੁਕਿੰਗ ਦਾ ਟਾਈਮ ਹੁੰਦਾ, ਖਾਣੇ ਵਗੈਰਾ ਦਾ, ਉਦੋਂ ਤਾਂ ਖਾਣਾ ਕਰਨਾ, ਖਾਣਾ ਬਣਾਉਣਾ ਕਰਨਾ ਹੀ ਅੱਛਾ ਲੱਗਦਾ। ਜਦੋਂ ਫ੍ਰੀ ਟਾਈਮ ਉਦੋਂ ਸਫਾਈ ਕਰੋ ਠੰਡੇ ਦਿਮਾਗ ਨਾਲ, ਬਹੁਤ ਆਰਾਮ ਨਾਲ। ਬਹੁਤ ਸੋਹਣਾ ਸਾਫ਼ ਹੋ ਗਿਆ ਬਲਾਈਂਡ। ਮਿਹਨਤ ਤਾਂ ਲੱਗਦੀ ਹੈ, ਪਰ ਮਿਹਨਤ ਕਰੀ ਹੋਈ ਫਿਰ ਦਿਖਣ ਲੱਗ ਜਾਂਦੇ ਵੀ ਹਾਂ ਮਿਹਨਤ ਕਰੀ ਆ। ਬਿਲਕੁਲ ਐਨ ਚਮਕਣ ਲੱਗ ਗਿਆ, ਸਾਰੀਆਂ ਸਟ੍ਰਿਪਸ ਚਮਕ ਰਹੀਆਂ ਨੇ, ਰੇਤਾ ਮਿੱਟੀ ਬਿਲਕੁਲ ਸਾਫ਼ ਹੋ ਗਿਆ। ਅੱਗੇ ਨਾ ਡਸਟ ਬਹੁਤ ਪਈ ਸੀ ਅਤੇ ਡਸਟ ਪੈ ਜਾਂਦੀ ਆ, ਪਤਾ ਨਹੀਂ ਕਿਵੇਂ ਪੈਂਦੀ ਆ, ਡਸਟ ਨਾਲ ਭਰ ਜਾਂਦੇ ਨੇ। ਕਈ ਵਾਰ ਤਾਂ ਮੈਂ ਸੁੱਕੀ ਡਸਟਿੰਗ ਕਰ ਦਿੰਦੀ, ਡਸਟ ਨਾਲ ਝਾੜਦਾ ਨਹੀਂ, ਪਰ ਫਿਰ ਗਿੱਲੇ ਕੱਪੜੇ ਨਾਲ ਵੀ ਸਾਫ਼ ਕਰਨਾ ਪੈਂਦਾ, ਫਿਰ ਵਧੀਆ ਸਾਫ਼ ਹੁੰਦਾ। ਫਰਿੱਜ ਵਿੱਚ ਨਾ ਮੇਰੇ ਕੋਲ ਮ ਪਿਆ ਸੀ ਮੱਖਣ, ਗਰਮ ਕਰਿਆ। ਇੱਕ ਵਾਰ ਤਾਂ ਮੈਂ ਗਰਮ ਕਰਤਾ ਸੀ, ਅੱਜ ਮੈਂ ਸੈਕਿੰਡ ਟਾਈਮ ਗਰਮ ਕਰਕੇ ਇਹਦਾ ਘਿਓ ਬਣਾਦਾ। ਕਈ ਵਾਰ ਮੈਂ ਦੋ ਟਾਈਮ ਦਾ ਵੀ ਇਕੱਠਾ ਕਰ ਲੈਂਦੀ, ਅੱਜ ਮੇਰੇ ਕੋਲ ਇੱਕ ਟਾਈਮ ਦਾ ਹੀ ਪਿਆ ਸੀ। ਮੈਂ ਕਿਹਾ ਚਲੋ ਜਿਹੜਾ ਹੈਗਾ ਵੀ ਇਹ ਵੀ ਨਾਲ ਦੀ ਨਾਲ ਮੈਂ ਨਤਿਆਰਦਾ ਹੈ ਨਾ ਘਿਓ ਬਣ ਜੇ। ਅਤੇ ਫਰਿੱਜ ਵਿੱਚੋਂ ਭਾਂਡੇ ਵੀ ਨਿਕਲੇ ਨਹੀਂ, ਫਰਿੱਜ ਬਹੁਤ ਭਰਿਆ ਭਰਿਆ ਜਿਹਾ ਲੱਗਦਾ। ਫਰਿੱਜ ਵਿੱਚ ਵੀ ਥੋੜ੍ਹਾ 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 ਕਰਕੇ ਕਾਫੀ ਸਾਰਾ ਸਮਾਨ ਹੋ ਜਾਂਦਾ। ਸੋ ਮੈਂ ਕਿਹਾ ਚਲੋ ਇਹ ਵੀ ਹੁਣ ਕੰਮ ਕਰ ਹੀ ਦੇਵਾਂ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।